ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜਿਵੇਂ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਮਹਾਪੰਚਾਇਤ ਕਰਨ ਦਾ ਕਿਹਾ ਗਿਆ ਸੀ, ਉਸ ਦੀਆਂ ਤਿਆਰੀਆਂ ਲਗਾਤਾਰ ਪਿਛਲੇ ਸਮੇਂ ਤੋਂ ਕਿਸਾਨ ਕਰ ਰਹੇ ਨੇ ਅਤੇ ਕਿਸਾਨਾਂ ਦਾ ਕਹਿਣਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਉਹ ਦਿੱਲੀ ਦੇ ਵਿੱਚ ਪਹੁੰਚਣਗੇ ਅਤੇ ਆਪਣੀਆਂ ਮੰਗਾਂ ਕੇਂਦਰ ਸਰਕਾਰ ਤੱਕ ਪਹੁੰਚਾਉਣਗੇ, ਜਿਸ ਨੂੰ ਲੈ ਕੇ ਅੱਜ ਫਰੀਦਕੋਟ ਦੇ ਵਿੱਚ ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਜਥੇਬੰਦੀਆਂ ਦੀ ਇੱਕ ਸਾਂਝੀ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਵੱਲੋਂ ਪਹੁੰਚਿਆ ਗਿਆ ਅਤੇ ਅਗਲੀ ਰਣਨੀਤੀ ਬਣਾਈ ਗਈ। ਉਹਨਾਂ ਦਾ ਕਹਿਣਾ ਹੈ ਕਿ ਚੌਦਾਂ ਤਰੀਕ ਨੂੰ ਹਰ ਹਾਲਤ ਦੇ ਵਿੱਚ ਮਹਾਪੰਚਾਇਤ ਦਿੱਲੀ ਵਿੱਚ ਕੀਤੀ ਜਾਵੇਗੀ ਅਤੇ ਕੱਲ ਨੂੰ ਤਕਰੀਬਨ ਬਾਰਾਂ ਵਜੇ ਉਹਨਾਂ ਵੱਲੋਂ ਦਿੱਲੀ ਵੱਲ ਨੂੰ ਚਾਲੇ ਪਾਏ ਜਾਣਗੇ, ਕਿਉਂਕਿ ਲਗਾਤਾਰ ਐਮਐਸਪੀ, ਕਰਜ਼ਾ ਮਾਫੀ ਅਤੇ ਕਈ ਹੋਰ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਨੇ।
ਅੱਜ ਜੋ ਸਾਡੀ ਮੀਟਿੰਗ ਸੀ ਸੰਯੁਕਤ ਕਿਸਾਨ ਮੋਰਚੇ ਦੀ, ਇਹ ਤੇਰਾਂ ਮਾਰਚ ਨੂੰ, ਚੌਦਾਂ ਮਾਰਚ ਨੂੰ ਜੋ ਭਾਰਤ ਸੰਯੁਕਤ ਕਿਸਾਨ ਮੋਰਚਾ ਪੰਜਾਬ ਭਾਰਤ ਨੇ ਦਿੱਲੀ ਵਿਖੇ ਰਾਮਲੀਲਾ ਗਰਾਊਂਡ ਮਹਾ ਪੰਚਾਇਤ ਕਿਸਾਨ ਪੰਚਾਇਤ ਕਰਨ ਦਾ ਨਿਰਣਾ ਲਿਆ ਸੀ, ਉਹਦੇ ਤਹਿਤ ਅਸੀਂ ਮੀਟਿੰਗ ਕੀਤੀ ਹੈ। ਲੇਕਿਨ ਸਾਰੀਆਂ ਜਥੇਬੰਦੀਆਂ ਨੇ ਇਸ ਮੀਟਿੰਗ ਦੀ ਸ਼ਮੂਲੀਅਤ ਕੀਤੀ ਹੈ। ਭਾਜਪਾ ਸਰਕਾਰ ਜਦੋਂ ਵੀ ਸੈਂਟਰ 'ਚ ਆਈ ਹੈ, ਸਭ ਤੋਂ ਪਹਿਲਾਂ ਜਦੋਂ ਦੋ ਹਜ਼ਾਰ ਚੌਦਾਂ 'ਚ ਇਲੈਕਸ਼ਨ ਲੜੀ ਸੀ ਭਾਜਪਾ ਨੇ, ਸੱਤਾ 'ਚ ਨਹੀਂ ਸੱਤਾ ਤੋਂ ਬਾਹਰ ਸੀ, ਉਦੋਂ ਨਰਿੰਦਰ ਮੋਦੀ ਨੇ ਬਿਹਾਰ ਦੇ ਵਿੱਚ ਜਨਤਾ 'ਚ ਇੱਕ ਐਲਾਨ ਕੀਤਾ ਸੀ ਕਿ ਸਾਡੀ ਸਰਕਾਰ ਲਿਆਓ ਤਾਂ ਸਾਰੇ ਕਰਜ਼ੇ ਦੀ ਲਕੀਰ ਮਾਰੀ ਜਾਊਗੀ। ਉਸ ਤੋਂ ਬਾਅਦ ਕੀ ਹੋਇਆ, ਦੋ ਹਜ਼ਾਰ ਉੱਨੀ ਦੇ ਵਿੱਚ ਫਿਰ ਰਾਜਨਾਥ ਨੇ ਸਾਡੇ ਕਿਸਾਨਾਂ ਆਗੂ ਨਾਲ ਗੱਲ ਕੀਤੀ, ਅਸੀਂ ਸਵਾਮੀਨਾਥਨ ਰਿਪੋਰਟ ਲਿਆਵਾਂਗੇ, ਤੁਸੀਂ ਸਾਡੀ ਸਰਕਾਰ ਬਣ ਜਾਣ ਦਿਓ। ਜਦੋਂ ਸਰਕਾਰ ਬਣ ਗਈ ਤੇ ਰਾਜਨਾਥ ਸਿੰਘ ਕਿਸਾਨ ਆਗੂ ਨੇ ਪੁੱਛਿਆ ਵੀ ਹੁਣ ਕੀ ਹੋਇਆ, ਸਵਾਮੀਨਾਥਨ ਰਿਪੋਰਟ ਲਾਗੂ ਕਿਉਂ ਨਹੀਂ ਕਰਦੇ? ਉਹ ਇੱਕ ਇਲੈਕਸ਼ਨ ਜੁਮਲਾ ਸੀ। ਸੋ ਭਾਰਤੀ ਜਨਤਾ ਪਾਰਟੀ ਜਦੋਂ ਹੀ ਹੋਂਦ 'ਚ ਆਈ ਹੈ, ਕਿਸਾਨਾਂ ਨਾਲ ਦੁਰਵਿਵਹਾਰੀ ਕਰ ਰਹੀ ਹੈ, ਚੰਗਾ ਵਿਵਹਾਰ ਕਦੇ ਨਹੀਂ ਕੀਤਾ। ਸਾਡੀਆਂ ਕੁਝ ਮੰਗਾਂ ਸੀ, ਐਮਐਸਪੀ ਨੂੰ ਕਾਨੂੰਨੀ ਗਰੰਟੀ ਦਿਵਾਉਣਾ, ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਾਉਣਾ, ਸੋਧ ਬਿਜਲੀ ਬਿੱਲ ਦੋ ਹਜ਼ਾਰ ਵੀਹ ਨੂੰ ਅਸੀਂ ਰੱਦ ਕਰਨਾ ਕਿਹਾ ਸੀ, ਲੇਕਿਨ ਇਹਨਾਂ ਨੇ ਕਾਨੂੰਨੀ ਘੇਰੇ 'ਚ ਲਿਆ ਕੇ ਉਹਦਾ ਕਾਨੂੰਨ ਬਣਾ ਦਿੱਤਾ। ਲਖਮੀਰਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਅੱਜ ਤੱਕ ਪੂਰੀ ਸਜ਼ਾ ਨਹੀਂ ਮਿਲੀ। ਇੱਕ ਵੱਡੇ ਦੁੱਖ ਦੀ ਗੱਲ ਹੈ, ਲਖਮੀਰਪੁਰ ਖੀਰੀ ਤੋਂ ਜਿਹੜਾ ਉੱਥੋਂ ਦਾ ਸਾਜ਼ਿਸ਼ ਘੜਤਾ, ਜਿਹਨੇ ਸਾਰਾ ਕਾਂਡ ਕਰਵਾਇਆ, ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ, ਜਿਹਨੂੰ ਟੋਨੀ ਵੀ ਕਹਿੰਦੇ ਆ, ਟੈਨੀ ਵੀ ਕਹਿੰਦੇ ਆ, ਉਹਨੂੰ ਉੱਥੋਂ ਟਿਕਟ ਦਿੱਤੀ ਗਈ ਹੈ। ਉਹਦੀ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ, ਕਿਉਂਕਿ ਉੱਥੇ ਉਹਨੇ ਪੰਜ ਕਾਤਲ ਦਾ ਦੋਸ਼ੀ ਆ ਉਹ, ਸਾਡੇ ਚਾਰ ਕਿਸਾਨ ਸੀ, ਇੱਕ ਪੱਤਰਕਾਰ ਸੀ, ਪੰਜ ਕਤਲ ਕਰਵਾਏ ਆ। ਉਹਨਾਂ ਸ਼ਹੀਦਾਂ ਨੂੰ ਦੇ ਪਰਿਵਾਰਾਂ ਨੂੰ ਤੇ ਉਹ ਲੋਕਾਂ 'ਚ ਇੱਕ ਤਰ੍ਹਾਂ ਸਹਿ ਪਾਇਆ ਜਾਊਗਾ। ਅਸੀਂ ਭਾਰਤੀ ਕਿਸਾਨ ਭਾਜਪਾ ਦੀ ਇਸ ਚੋਣ ਕੀਤੀ ਹੈ ਜਿਹੜੀ ਪ੍ਰਕਿਰਿਆ ਦੀ ਨਿਖੇਧੀ ਕਰਦੇ ਹਾਂ। ਲਖਮੀਰਪੁਰ ਖੀਰੀ ਕਾਂਡ ਉਹ ਖੀਰੀ ਤੋਂ ਉਹਦੀ ਟਿਕਟ ਕੱਟੀ ਜਾਵੇ, ਹੋਰ ਕਿਤੇ ਦੇਣੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ, ਉਹ ਪਾਰਟੀ ਦਾ ਮੁੱਲ ਦਾ ਮਾਮਲਾ ਹੈ। ਅਸੀਂ ਇਹ ਵੀ ਕਹਿੰਦੇ ਹਾਂ ਕੋਈ ਪਾਰਟੀ ਵੀ ਕੱਢੇ ਜਾਵੇ। ਪਹਿਲੀ ਗੱਲ ਲੈ ਵੀ ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਕਿਸਾਨ ਮਹਾਪੰਚਾਇਤ ਕਰਕੇ ਕੇਂਦਰ ਸਰਕਾਰ ਤੇ ਦਬਾਅ ਬਣਾ ਸਕੇ, ਲੈ ਕਿਸਾਨਾਂ ਦੀਆਂ ਨੀਤੀਆਂ ਮਨਾਈਆਂ ਜਾ ਸਕਣ, ਤਾਂ ਜੋ ਕਿ ਕਿਸਾਨਾਂ ਦਾ ਜੋ ਦੁਰਦਸ਼ਾ ਹੋ ਰਹੀ ਹੈ ਉਹਨੂੰ ਰੋਕਿਆ ਜਾਵੇ, ਕਿਸਾਨਾਂ ਨੂੰ ਕਰਜ਼ਾ ਮੁਕਤ ਕੀਤਾ ਜਾਵੇ।